ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਰੀ ਮਾਨਵਤਾ ਵਾਸਤੇ ਹੈ ਸੰਗਤ ਜੀ, ਨਾ ਕਿ ਕਿਸੇ ਸਿੱਖ ਇਕੱਲੇ ਵਾਸਤੇ। ਗੁਰੂ ਕੀ ਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅਨੇਕ ਹੀ ਸੰਤਾਂ ਤੇ ਭਗਤਾਂ ਦੀ ਬਾਣੀ ਦਰਜ ਹੈ। ਭਾਵੇਂ ਕੋਈ ਗਰੀਬ ਅਮੀਰ, ਭਾਵੇਂ ਕੋਈ ਕਿਰਤੀ ਹੈ, ਸਾਰਿਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਵਿੱਚ ਦਰਜ ਹੈ। ਅੱਜ ਸੰਗਤ ਜੀ, ਅਸੀਂ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਦੇ ਹਾਂ ਤੇ ਨਾਲ ਹੀ ਅਨੇਕਾਂ ਭਗਤਾਂ ਤੇ ਸੰਤਾਂ ਨੂੰ ਮੱਥਾ ਟੇਕਦੇ ਹਾਂ, ਜਿਨ੍ਹਾਂ ਦੀ ਬਾਣੀ ਕਿਰਤੀ ਭਗਤਾਂ ਦੀ, ਭਗਤ ਰਵਿਦਾਸ ਜੀ, ਭਗਤ ਨਾਮਦੇਵ ਜੀ, ਸੰਤ ਕਬੀਰ ਜੀ, ਸੰਤ ਫਰੀਦ ਜੀ, ਅਨੇਕਾਂ ਰੰਗ ਰਤੀਆਂ ਰੂਹਾਂ ਦੇ ਬਚਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਵਿੱਚ ਦਰਜ ਹਨ। ਇਸੇ ਕਰਕੇ ਹੀ ਗੁਰੂ ਕੀ ਬਾਣੀ ਨੂੰ ਕਿਹਾ ਜਾਂਦਾ ਹੈ, ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨਾ ਦਿਸਹਿ ਬਾਹਰਾ ਜੀਉ। ਜੇ ਅਸੀਂ ਸੰਗਤ ਜੀ ਗੁਰੂ ਕੀ ਬਾਣੀ ਦੀ ਭਗਤਾਂ ਦੀ ਗੱਲ ਕਰੀਏ ਤੇ ਭਗਤਾਂ ਦੀ ਬਾਣੀ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਵਿੱਚ ਇਹ ਕੁੰਜੀ ਦਾ ਕੰਮ ਕਰਦੀ ਹੈ। ਭਗਤਾਂ ਦੀ ਜਿੰਨੀ ਵੀ ਬਾਣੀ ਹੈ, ਇਹ ਸਾਡੇ ਦਿਮਾਗ ਦੀ ਸੁਰਤ ਦੇ ਜੰਦਰਿਆਂ ਨੂੰ ਖੋਲ੍ਹਣ ਦਾ ਕੰਮ ਕਰਦੀ ਹੈ। ਭਗਤ ਰਵਿਦਾਸ ਜੀ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੇ 345 ਅੰਗ ਤੇ ਬਚਨ ਦਰਜ ਕਰਦੇ ਹਨ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੈ ਠਾਉ। ਬੇਗਮਪੁਰਾ ਜਿੱਥੇ ਕੋਈ ਗਮ ਨਹੀਂ ਹੈ, ਐਸੇ ਸ਼ਹਿਰ ਦੀ ਭਗਤ ਰਵਿਦਾਸ ਜੀ ਸਾਨੂੰ ਉਦਾਹਰਨ ਦੇ ਰਹੇ ਹਨ ਕਿ ਇਸ ਤਰ੍ਹਾਂ ਦਾ ਸ਼ਹਿਰ, ਅਸੀਂ ਸੰਗਤ ਜੀ ਵੱਡੇ ਵੱਡੇ ਸ਼ਹਿਰਾਂ ਨੂੰ ਸੁੱਖ ਦੇ ਸਾਧਨ ਮੰਨਦੇ ਹਾਂ, ਪਰ ਆਤਮਿਕ ਜੀਵਨ ਦੇ ਪੱਧਰ ਤੇ ਸਾਡੀ ਸੁਰਤੀ ਦੇ ਵਿੱਚ ਜਿਹੜਾ ਨਾਮ ਦੀਆਂ ਰਹਿਮਤਾਂ ਦੇ ਨਾਲ ਸ਼ਹਿਰ ਬਣਦਾ ਹੈ, ਭਗਤ ਰਵਿਦਾਸ ਜੀ ਉਸ ਸ਼ਹਿਰ ਦੇ ਬਚਨ ਕਰ ਰਹੇ ਹਨ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤਿਹ ਠਾਉ। ਭਗਤ ਜੀ ਕਹਿੰਦੇ ਹਨ ਕਿ ਨਾਮ ਦੀਆਂ ਰਹਿਮਤਾਂ ਤੇ ਕਮਾਈਆਂ ਦੇ ਨਾਲ ਜਿਹੜਾ ਸ਼ਹਿਰ ਸਾਡੀ ਸੁਰਤ ਵਿੱਚ ਬਣਦਾ ਹੈ, ਜਦੋਂ ਉਸ ਸ਼ਹਿਰ ਦੇ ਅਸੀਂ ਵਾਸੀ ਹੋ ਜਾਂਦੇ ਹਾਂ ਤੇ ਫਿਰ ਕਿਸੇ ਵੀ ਦੁੱਖ ਦਾ ਟਿਕਾਣਾ ਨਹੀਂ ਰਹਿ ਜਾਂਦਾ ਹੈ, ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਨਾ ਤਸਵੀਸ ਖਿਰਾਜ ਨਾ ਮਾਲ, ਤਸਵੀਸ ਸੰਗਤ ਜੀ ਕਹਿੰਦੇ ਹਨ ਘਬਰਾਹਟ ਨੂੰ, ਚਿੰਤਾ ਨੂੰ। ਭਗਤ ਜੀ ਕਹਿੰਦੇ ਹਨ ਕਿ ਇਹ ਜਿਹੜਾ ਨਾਮ ਦਾ ਸ਼ਹਿਰ ਹੈ, ਇੱਥੇ ਨਾ ਕੋਈ ਚਿੰਤਾ ਹੈ ਤੇ ਨਾ ਕੋਈ ਘਬਰਾਹਟ ਹੈ, ਨਾ ਕੋਈ ਖਿਰਾਜ ਹੈ। ਖਿਰਾਜ ਦਾ ਅਰਥ ਹੁੰਦਾ ਹੈ ਸੰਗਤ ਜੀ ਟੈਕਸ। ਜਿਸ ਤਰ੍ਹਾਂ ਕਿ ਸਰਕਾਰਾਂ ਕਈ ਤਰ੍ਹਾਂ ਦੇ ਟੈਕਸ ਲਾਉਂਦੀਆਂ ਹਨ ਮਨੁੱਖਤਾ ਨੂੰ, ਸਤਿਗੁਰੂ ਜੀ ਕਹਿੰਦੇ ਹਨ ਗੁਰੂ ਕੀ ਬਾਣੀ ਵਿੱਚ ਕਿ ਇਸ ਸ਼ਹਿਰ ਦੇ ਵਿੱਚ ਕਿਸੇ ਨੂੰ ਕੋਈ ਟੈਕਸ ਨਹੀਂ ਲੱਗਦਾ ਹੈ, ਇੰਨੀ ਆਜ਼ਾਦੀ ਹੈ। ਖੌਫ ਨਾ ਖਤਾ ਤਰਸ ਨਾ ਜਵਾਲ। ਖੌਫ ਨਹੀਂ ਹੈ ਇਸ ਸ਼ਹਿਰ ਦੇ ਵਿੱਚ, ਕੋਈ ਡਰ ਨਹੀਂ ਹੈ। ਖਤਾ ਦਾ ਅਰਥ ਹੈ ਜਿਹੜੇ ਮਨੁੱਖੀ ਸਰੀਰ ਅਸੀਂ ਪਾਪ ਕਰਦੇ ਹਾਂ। ਭਗਤ ਜੀ ਕਹਿੰਦੇ ਹਨ ਕਿ ਜਦੋਂ ਅਸੀਂ ਇਸ ਸ਼ਹਿਰ ਦੇ, ਨਾਮ ਦੇ ਸ਼ਹਿਰ ਦੇ ਵਾਸੀ ਹੋ ਜਾਂਦੇ ਹਾਂ ਤੇ ਨਾ ਤਾਂ ਫਿਰ ਕਿਸੇ ਦਾ ਕੋਈ ਖੌਫ ਜਾਂ ਡਰ ਰਹਿੰਦਾ ਹੈ ਤੇ ਨਾ ਹੀ ਇਸ ਸ਼ਹਿਰ ਦੇ ਵਿੱਚ ਸਰੀਰ ਤੇ ਆਤਮਾ ਕਿਸੇ ਤਰ੍ਹਾਂ ਦਾ ਕੋਈ ਪਾਪ ਕਰਦੀ ਹੈ। ਇੱਥੋਂ ਤੱਕ ਕਿ ਪਾਪ ਨੂੰ ਸੁਰਤ ਦੇ ਵਿੱਚ ਸੋਚਿਆ ਵੀ ਨਹੀਂ ਜਾਂਦਾ ਹੈ। ਅੱਜ ਸੰਗਤ ਜੀ ਸਾਰੀ ਦੁਨੀਆ ਟੈਨਸ਼ਨ ਦੀ ਦਵਾਈ ਖਾ ਰਹੀ ਹੈ। ਤੁਸੀਂ ਡਾਕਟਰ ਕੋਲ ਚਲੇ ਜਾਓ, ਬਿਮਾਰੀ ਭਾਵੇਂ ਤੁਹਾਨੂੰ ਕੋਈ ਹੋਵੇ, ਉਹਨੇ ਟੈਨਸ਼ਨ ਦੀ ਦਵਾਈ ਤੁਹਾਨੂੰ ਬਿਨਾਂ ਦੱਸੇ ਤੋਂ ਹੀ ਦੇ ਦੇਣੀ ਹੈ। ਤੇ ਜੇ ਭਗਤ ਰਵਿਦਾਸ ਜੀ ਮਹਾਰਾਜ ਦੇ ਇਹਨਾਂ ਬਚਨਾਂ ਤੇ ਅਸੀਂ ਪਰਪੱਕ ਹੋ ਜਾਈਏ ਤੇ ਸਾਰੀ ਦੁਨੀਆ ਦੀ ਜਿਹੜੀ ਟੈਨਸ਼ਨ ਹੈ ਉਹ ਖਤਮ ਹੋ ਸਕਦੀ ਹੈ, ਸਾਰੀ ਦੁਨੀਆ ਦਾ ਲਾਲਚ ਤੇ ਡਰ ਖਤਮ ਹੋ ਸਕਦਾ ਹੈ। ਗੁਰੂ ਕੀ ਬਾਣੀ ਸੰਗਤ ਜੀ ਫਰਮਾਨ ਕਰਦੀ ਹੈ, ਨਿਰਭਉ ਜਪੈ ਸਗਲ ਭਉ ਮਿਟੈ। ਜਿਹੜਾ ਸ਼ਬਦ ਦੇ ਨਾਲ, ਗੁਰੂ ਕੀ ਬਾਣੀ ਦੇ ਨਾਲ ਜੁੜ ਜਾਂਦਾ ਹੈ, ਉਹ ਨਿਰਭਉ ਦੇ ਨਾਲ ਜੁੜ ਜਾਂਦਾ ਹੈ, ਜਿਹਨੂੰ ਕਿਸੇ ਦਾ ਭੈ ਨਹੀਂ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਕਿ ਫਿਰ ਨਿਰਭਉ ਦੇ ਜੁੜਨ ਨਾਲ ਵੀ ਜਿਹੜਾ ਜੁੜਨ ਵਾਲਾ ਹੈ ਉਹ ਵੀ ਨਿਰਭਉ ਹੋ ਜਾਂਦਾ ਹੈ। ਸੰਗਤ ਜੀ, ਜਦੋਂ ਭਗਤ ਰਵਿਦਾਸ ਜੀ ਮਹਾਰਾਜ ਦਾ ਜਨਮ ਹੋਇਆ ਹੈ, ਉਸ ਸਮੇਂ ਕਿਸੇ ਵੀ ਗਰੀਬ ਨੂੰ, ਕਿਸੇ ਵੀ ਮਜ਼ਦੂਰ ਨੂੰ ਬਾਣੀ ਪੜ੍ਹਨ ਦਾ, ਸੁਣਨ ਦਾ, ਸੁਣਾਉਣ ਦਾ ਜਾਂ ਕੀਰਤਨ ਕਰਨ ਦਾ ਕੋਈ ਅਧਿਕਾਰ ਨਹੀਂ ਸੀ। ਪਰ ਸੰਗਤ ਜੀ, ਜਦੋਂ ਹਿਰਦੇ ਵਿੱਚ ਸੋਮਾ ਫੁੱਟਦਾ ਹੈ ਤੇ ਫੇਰ ਅਕਲੀ ਕੀਚੈ ਦਾਨ, ਕਿ ਜਿਹੜੀ ਅਕਲ ਅਕਾਲ ਪੁਰਖ ਨੇ ਸ਼ਬਦ ਦੇ ਨਾਲ ਸਾਨੂੰ ਦੱਸੀ ਹੈ, ਫਿਰ ਅੱਗੇ ਸੰਗਤ ਨੂੰ ਦੱਸਣ ਦਾ ਮਨ ਉਤਾਵਲਾ ਹੋ ਜਾਂਦਾ ਹੈ।
ਤੇ ਭਗਤ ਰਵਿਦਾਸ ਜੀ, ਆਪ ਸਭ ਸੰਗਤਾਂ ਨੂੰ ਪਤਾ ਹੈ ਕਿ ਕਿੰਨੇ ਕਿਰਤੀ ਸਿੱਖ ਨੇ, ਕਿ ਵੈਸੇ ਇਹਨਾਂ ਦਾ ਜਿਹੜਾ ਕਿੱਤਾ ਹੈ ਉਹ ਜੁੱਤੀਆਂ ਤਿਆਰ ਕਰਨ ਦਾ ਹੈ। ਤੇ ਸੰਗਤ ਜੀ, ਨਾਮ ਦੀਆਂ ਰਹਿਮਤਾਂ ਹਿਰਦੇ ਵਿੱਚ ਇੰਨੀਆਂ ਵਸੀਆਂ ਹੋਈਆਂ ਹਨ, ਐਸੀਆਂ ਰੰਗ ਰਤੀਆਂ ਰੂਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਵਿੱਚ ਦਰਜ ਹੈ। ਗੁਰੂ ਕਾਲ ਦੇ ਅੰਦਰ ਕਈ ਵੱਡੀਆਂ ਤਾਕਤਾਂ ਨੇ ਗੁਰੂ ਸਾਹਿਬ ਕੋਲ ਆਣ ਕਰਕੇ ਬੇਨਤੀ ਅਰਜ਼ੋਈ ਕੀਤੀ ਕਿ ਸਾਡੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੀ ਜਾਵੇ। ਪਰ ਸੰਗਤ ਜੀ, ਜਿਹੜੀ ਬਾਣੀ ਖਰੀ ਨਹੀਂ ਉਤਰਦੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਸਿਧਾਂਤ ਤੇ ਸਤਿਗੁਰਾਂ ਨੇ ਐਸੇ ਵੱਡੇ ਵੱਡੇ ਰਾਜਿਆਂ ਮਹਾਰਾਜਿਆਂ ਦੀ ਬਾਣੀ, ਹੰਕਾਰੇ ਹੋਏ ਜਿਹੜੇ ਪੁਰਖ ਸਨ, ਉਹਨਾਂ ਦੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਥਾਂ ਨਹੀਂ ਦਿੱਤੀ ਹੈ। ਅੱਜ ਸੰਗਤ ਜੀ, ਅਸੀਂ ਜੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਦੇ ਹਾਂ ਤੇ ਸਾਰੇ ਭਗਤਾਂ ਨੂੰ ਵੀ ਨਾਲ ਹੀ ਮੱਥਾ ਟੇਕਦੇ ਹਾਂ। ਇੱਥੋਂ ਸੰਗਤ ਜੀ, ਸਤਿਗੁਰਾਂ ਨੇ ਸਾਨੂੰ ਸਮਝਾਉਣਾ ਕੀਤਾ ਹੈ ਕਿ ਅਸੀਂ ਭਾਈਚਾਰਾ ਕਾਇਮ ਕਰਨਾ ਹੈ। ਗਰੀਬ, ਅਮੀਰ, ਮਜ਼ਦੂਰ, ਸਾਰਿਆਂ ਦੇ ਵਿੱਚ ਜਦੋਂ ਭਾਈਚਾਰਾ ਪੈਦਾ ਹੁੰਦਾ ਹੈ ਸੰਗਤ ਜੀ, ਤੇ ਫਿਰ ਸੱਚ ਜਾਣਨਾ ਉੱਥੇ ਬੇਗਮਪੁਰੇ ਸ਼ਹਿਰ ਦਾ ਜਿਹੜਾ ਹੈ ਉਹ ਵਾਸਾ ਹੋ ਜਾਂਦਾ ਹੈ। ਫਿਰ ਸਾਰੇ ਮਾਈ ਭਾਈ ਬੇਗਮਪੁਰਾ ਸ਼ਹਿਰ ਦੇ ਵਾਸੀ ਹੋ ਜਾਂਦੇ ਨੇ। ਜੇ ਸੰਗਤ ਜੀ, ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦਾ ਓਟ ਆਸਰਾ ਲਈਏ ਤੇ ਸਾਡੇ ਸਾਰੇ ਦੁੱਖ, ਦਲਿੱਦਰ, ਸਾਡੀ ਤ੍ਰਿਸ਼ਨਾ, ਲਾਲਚ ਤੇ ਪੰਜਾਂ ਵਿਕਾਰਾਂ ਨੂੰ ਬੜੇ ਹੀ ਸਹਿਜ ਦੇ ਨਾਲ ਵਸ ਕੀਤਾ ਜਾ ਸਕਦਾ ਹੈ। ਅੱਗੇ ਭਗਤ ਰਵਿਦਾਸ ਜੀ ਗੁਰੂ ਕੀ ਬਾਣੀ ਵਿੱਚ ਇਸੇ ਸ਼ਬਦ ਵਿੱਚ ਬਚਨ ਕਰਦੇ ਹਨ, ਅਬ ਮੋਹਿ ਖੂਬ ਵਤਨ ਗਹਿ ਪਾਈ। ਕਹਿੰਦੇ ਹਨ ਕਿ ਹੁਣ ਬਹੁਤ ਹੀ ਵਧੀਆ ਜਿਹੜਾ ਵਤਨ ਹੈ ਵਸਣ ਵਾਸਤੇ, ਉਹ ਮੈਨੂੰ ਮਿਲ ਗਿਆ ਹੈ, ਕਿਉਂਕਿ ਸੁਰਤ ਦੇ ਵਿੱਚ ਨਾਮ ਵਸਿਆ ਹੈ। 24 ਘੰਟੇ ਨਾਮ ਦੀਆਂ ਰਹਿਮਤਾਂ ਸੁਰਤ ਵਿੱਚ ਚੱਲਦੀਆਂ ਹਨ ਤੇ ਐਸਾ ਵਤਨ, ਐਸਾ ਦੇਸ਼ ਕਿਸੇ ਵਿਰਲੇ ਸਰੀਰਾਂ ਨੂੰ ਪ੍ਰਾਪਤ ਹੁੰਦਾ ਹੈ। ਊਹਾਂ ਖੈਰ ਸਦਾ ਮੇਰੇ ਭਾਈ। ਭਗਤ ਜੀ ਕਹਿੰਦੇ ਹਨ ਕਿ ਇਹ ਜਿਹੜਾ ਸ਼ਹਿਰ ਹੈ ਨਾ ਬੇਗਮਪੁਰਾ, ਜਿਹੜਾ ਵੀ ਮਾਈ ਭਾਈ ਇਸ ਸ਼ਹਿਰ ਦਾ ਵਾਸੀ ਹੋ ਜਾਂਦਾ ਹੈ, ਉਹਨੂੰ ਸਦਾ ਖੈਰ ਰਹਿੰਦੀ ਹੈ, ਭਾਵ ਕਿ ਸਦਾ ਸੁੱਖ ਰਹਿੰਦਾ ਹੈ। ਤੇ ਸੰਗਤ ਜੀ, ਇਸ ਸਿਧਾਂਤ ਨੂੰ ਆਪਣੇ ਸੁਰਤ ਦੇ ਵਿੱਚ ਲਾਗੂ ਕਰਕੇ ਆਪਣੇ ਜੀਵਨ ਨੂੰ ਆਇਆ ਸਫਲਾ ਕਰਨਾ ਕਰੀਏ। ਗੁਰੂ ਕੀ ਬਾਣੀ ਦੀਆਂ ਰਹਿਮਤਾਂ ਇਕੱਠੀਆਂ ਕਰਕੇ ਅਸੀਂ ਵੀ ਬੇਗਮਪੁਰੇ ਸ਼ਹਿਰ ਦੇ ਵਾਸੀ ਬਣੀਏ।